ਲਓ ਬਾਈ ਜੀ, ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਅੱਜ, ਗੁਰਦੁਆਰਾ ਕਲਗੀਧਰ ਸਾਹਿਬ ਜੱਜਲ। ਤੇ ਹੁਣ ਸੇਵਾ ਦੇ ਵਿੱਚ ਲੱਗੇ ਪਏ ਨੇ ਭਰਾ ਸਾਰੇ। ਦਰਬਾਰ ਸਾਹਿਬ ਬਣਦੇ ਨੂੰ ਤਾਂ 8-9 ਸਾਲ ਹੋ ਗਏ, ਉਦੋਂ ਭਰਤ ਪਾਈ ਸੀ ਤੇ ਅੱਜ ਮਿੱਟੀ ਜ਼ਿਆਦੇ ਹੋਣ ਕਰਕੇ ਮਿੱਟੀ ਅੰਦਰੋਂ ਕੱਢ ਰਹੇ ਨੇ। ਤੇ ਦੇਖ ਇੱਧਰ ਕਰਾਹੇ ਵਾਲੇ ਭਰਾ ਆਪਣੇ ਪੰਖੇ ਵਰਗੇ। ਆਹ ਟਰੈਕਟਰ ਆ 5500, ਇਹ ਡੂੰਘੇ ਥਾਂ 'ਚ ਸਿੱਟੀ ਜਾਂਦੇ ਆ ਮਿੱਟੀ। ਮੰਨ ਲਓ ਆਹ ਨਵਾਂ ਦਰਬਾਰ ਸਾਹਿਬ ਬਣਿਆਗਾ ਤੇ ਇੱਧਰ ਪਹਿਲਾਂ ਵਾਲਾ ਦਰਬਾਰ ਸਾਹਿਬ ਆ। ਮੰਨ ਲਾ ਜਿੰਨਾ ਉੱਚਾ ਇਹ, ਇੰਨੀ ਭਰਤ ਪਾਈ ਹੋਈ ਆ। ਤੇ ਸਾਰੇ ਅਨਾਊਂਸਮੈਂਟ ਕਰੀ ਸੀ ਨਾਲ ਦੀ ਨਾਲ, ਪਿੰਡ ਵਾਲੇ ਸੇਵਾਦਾਰ ਸਾਰੇ ਪੱਕੇ ਨਾਲ ਦੀ ਨਾਲ ਪਹੁੰਚ ਗਏ। ਤੇ ਨਾਲੇ ਤੁਹਾਨੂੰ ਦਰਬਾਰ ਸਾਹਿਬ ਦੇ ਕਰਾਵਾਂਗੇ ਦਰਸ਼ਨ ਆਪਣਾ, ਕਿਵੇਂ ਤਿਆਰ ਕਰਿਆ ਮਿਸਤਰੀ ਹਰਵੰਤ ਸਿੰਘ ਕਾਲੇ ਨੇ। ਪਹਿਲਾਂ ਚੁੰਝੂ ਹਲਾਂ ਨਾਲ ਵਾਹਿਆ ਅੰਦਰੋਂ। ਆਹ ਦੇਖੋ, ਸਾਰਾ ਚੁੰਝੂ ਹਲਾਂ ਨਾਲ ਵਾਹਿਆ ਇਹ ਦਰਬਾਰ ਸਾਹਿਬ। ਬਹੁਤ ਵੱਡਾ ਇਹ, ਮੰਨ ਲਾ 12-13 ਹਜ਼ਾਰ ਸਕੁਏਅਰ ਫੁੱਟ ਹੋਊਗਾ। ਇੱਥੇ ਹੁਣ ਪੱਥਰ ਲਾਉਣਾ, ਫਰਸ਼ ਲਾਉਣਾ, ਮੰਨ ਲਓ ਜਿਹੜਾ ਪੱਥਰ ਲਿਆਂਦਾ ਮਕਰਾਣੇ ਤੋਂ। ਉਹ ਬਾਈ ਨੂੰ ਪੁੱਛਦੇ ਆ, ਹਰਵੰਤ ਸਿੰਘ ਕਾਲੇ ਮਿਸਤਰੀ ਨੂੰ, ਜਿਹਨੇ ਦਰਬਾਰ ਸਾਹਿਬ ਤਿਆਰ ਕਰਿਆ। ਤੇ ਕਿੰਨਾ ਕੁ ਏਰੀਆ ਬਾਈ ਦਰਬਾਰ ਸਾਹਿਬ ਦਾ?
ਇਹ ਬਾਈ ਜੀ 7000 ਫੁੱਟ ਏਰੀਆ ਤਕਰੀਬਨ।
7000? ਨਹੀਂ, ਸਾਰੇ ਬਰਾਂਡੇ ਪਾ ਕੇ ਸਾਰਾ ਵੀ ਟੋਟਲ ਕਿੰਨਾ ਕੁ ਹੋਊਗਾ?
ਸਾਰਾ 13,000 ਸਕੁਏਅਰ ਫੁੱਟ ਹੈ।
ਸਾਰਾ ਵੀ ਸਾਈਡਾਂ ਬਰਾਂਡੇ ਪਾ ਕੇ ਵਿੱਚ ਹੋਏ ਇੱਧਰ। ਤੇ ਉਚਾਈ ਇਹਦੀ ਕਿੰਨੀ ਕੁ ਹੋਊਗੀ?
ਉਚਾਈ ਛੱਤ 28 ਫੁੱਟ ਤੇ ਆ ਲੈਵਲ ਤੋਂ।
ਲੈਵਲ ਤੋਂ 28 ਫੁੱਟ ਤੇ ਹੈ?
ਹਾਂ, ਸੜਕ ਤੋਂ ਟੌਪ 107 ਫੁੱਟ ਹੈ।
ਉਹ ਕਿੰਨਾ ਕੁ ਟਾਈਮ ਹੋ ਗਿਆ, ਕਿੰਨੇ ਟਾਈਮ 'ਚ ਤਿਆਰ ਹੋਇਆ ਇਹ?
ਇਹ 8 ਸਾਲ ਹੋ ਗਏ।
8 ਸਾਲ 'ਚ?
ਹਾਂਜੀ।
ਤੇ ਖਰਚਾ ਕਿੰਨਾ ਕੁ ਆ ਗਿਆ?
ਖਰਚਾ ਤਕਰੀਬਨ 2 ਕਰੋੜ ਦੇ ਲਗਭਗ ਆ ਗਿਆ, 1 ਕਰੋੜ 75-80 ਲੱਖ।
8 ਸਾਲਾਂ 'ਚ 2 ਕਰੋੜ ਦੇ ਲਵੇ ਹੋ ਗਿਆ। ਤੇ ਹਜੇ ਕੁਛ ਹੋਰ ਰੁਪਈਏ ਲੱਗਣੇ ਆ।
ਇਹ ਲੱਗਣਗੇ, ਤਕਰੀਬਨ 2 ਕਰੋੜ ਰੁਪਇਆ ਹੋਰ ਲੱਗ।
ਹਾਂ, ਜਿਹੜੀ ਉਹ ਆਪਣਾ ਚੀਜ਼ਾਂ, ਆਪਣਾ ਆਹ ਫੁੱਲ ਛਾਪੇ ਹੋਏ ਆ, ਇਹ ਬਣਾ ਕੇ ਫਰਮਾ ਫੇਰ ਤਿਆਰ ਕਰੇ ਆ ਉਹ ਸਾਹਮਣੇ ਵਾਲੇ ਉਹ?
ਨਹੀਂ ਨਹੀਂ, ਇਹ ਹੱਥੀਂ ਤਿਆਰ ਕਰੇ ਸਾਰੇ ਆਪਦੇ ਹੱਥ।
ਸਾਰੇ ਹੱਥੀਂ ਤਿਆਰ ਕਰੇ ਆ ਬਿਨਾਂ ਫਰਮੇ ਤੋਂ।
ਇਹ ਵੀ ਯਾਰ ਬੰਦੇ ਦੀ ਕਲਾ ਹੁੰਦੀ ਹੈ ਮਿਸਤਰੀ ਦੀ, ਹਨਾ? ਫਰਮੇ ਨਾਲ ਤਿਆਰ ਕਰਦੇ ਦੇਖੇ ਆ ਸਾਰੇ ਮੈਂ ਤੇ, ਪਰ ਇਸ ਤਰ੍ਹਾਂ ਫੁੱਲ ਨਹੀਂ ਤਿਆਰ ਹੋਏ।
ਇਹ ਸਾਰੇ
ਤੇ ਜਿਹੜੇ ਆਹ ਕੌਲਿਆਂ ਤੇ ਕਰੇ ਆਹ ਵਾਲੇ,
ਇਹ ਵੀ ਸਾਰੇ ਹੱਥ ਨਾਲ ਹੀ ਆ ਫਰਮਾ, ਹੱਥੀਂ ਸਾਰੇ।
ਇਹ ਵੀ ਹੱਥੀਂ ਹੈ।
ਸਾਰੀ ਹੱਥੀਂ ਕਲਾਕਾਰੀ ਹੈ।
ਤੇ ਹੁਣ ਮੰਨ ਲਾ 6-7 ਸਾਲਾਂ 'ਚ ਤਿਆਰ ਹੋਇਆ ਇਹ।
ਹਾਂਜੀ।
ਹੁਣ ਇੱਥੇ ਹੀ ਕੰਮ ਕਰ ਰਹੇ ਹੋ ਕਿਤੇ ਹੋਰ ਕਰ ਰਹੇ ਹੋ ਕਿਤੇ?
ਹੁਣ ਕਿਹੜਾ ਫਿਲਹਾਲ ਤਾਂ ਬਾਹਰ ਚੱਲ ਰਿਹਾ ਖਤਰਾਣਾ, ਖਤਰਾਣਾ ਪਿੰਡ ਹਰਿਆਣੇ 'ਚ।
ਬਾਹਰ? ਕਿਹੜਾ ਪਿੰਡ?
ਖਤਰਾਣਾ, ਖਤਰਾਣਾ।
ਖਤਰਾਣਾ ਹਰਿਆਣੇ ਦੇ ਵਿੱਚ ਆ, ਕਾਲਿਆਂ ਵਾਲੀ ਸਾਈਡ ਹੋਊ।
ਹਾਂਜੀ, ਹਾਂ ਹਰਿਆਣੇ 'ਚ। ਹਾਂ, ਕਾਲਿਆਂ ਦੇ ਨਾਲ ਹੀ, ਤਲੋਕੇ ਵਾਲੇ ਦੇ ਨਾਲ ਹੈ।
ਉੱਥੇ ਵੀ ਦਰਬਾਰ ਸਾਹਿਬ ਦਾ ਹੀ ਆ।
ਉੱਥੇ ਦਰਬਾਰ ਸਾਹਿਬ
ਤੇ ਹੈਂ
60-75 ਹੈ, 60-75 ਹੈ ਸਾਈਜ਼ ਉੱਥੇ।
ਉੱਥੇ। ਤੇ ਜਿਹੜੀ ਆਹ ਚੜਾਏ ਹੋਏ ਸਾਰੀਆਂ ਟੁਕੜੀਆਂ ਪੀਸ ਚੜੇ ਹੋਏ ਆ, ਤੁਹਾਡੇ ਹੀ ਸਾਰਾ ਕੰਮ ਕੀਤਾ ਹੋਇਆ।
ਹਾਂ, ਸਾਰਾ ਮੇਰਾ ਕੰਮ
ਮੈਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪ ਹੀ ਤਿਆਰ ਕਰਿਆ ਸਾਰਾ।
ਐਂਡ ਤੱਕ। ਹਾਂ ਹਾਂਜੀ।
ਤੇ ਲੈ ਬਾਈ ਜੀ, ਛੱਤ ਦੀ ਉਚਾਈ ਹੈ ਜਿਹੜੀ ਉਹ ਤੁਹਾਨੂੰ ਦੱਸਤਾ। ਜਿਹੜੀ ਊਂ ਉਚਾਈ ਹੈ ਨਾ ਇਹਦੀ, ਜਿੱਥੋਂ ਤੱਕ ਫਰਸ਼ ਲੱਗਣਾ, ਥੱਲੇ ਨੀਚੇ ਧਰਤੀ ਤੋਂ ਲੈ ਕੇ 11-12 ਫੁੱਟ ਤੱਕ ਹੈ, ਸੜਕ ਤੋਂ ਲੈ ਕੇ ਇੰਨੀ ਉਚਾਈ ਹੈ, ਇੰਨੀ ਭਰਤ ਪਈ ਹੈ। ਤੇ ਹੁਣ ਲੇਵਲ ਕਰਨ ਦਾ ਕਰਕੇ ਸਾਰੀ ਸੰਗਤ ਪਹੁੰਚੀ ਸੀ। ਤੇ ਹੁਣ 4 ਟਰੈਕਟਰ ਬੁਲਾਏ ਸੀ, ਸਾਰੇ ਭਰਾ ਮੇਰੇ ਸੇਵਾ ਤੇ ਲੱਗੇ ਹੋਏ ਨੇ। ਖੌਂਚਾ ਲਿਆਂਦਾ, ਹੁਣ ਖੌਂਚੇ ਨਾਲ ਮਿੱਟੀ ਇੱਥੋਂ ਭਰ ਕੇ ਪਾਉਣੇ ਆ। ਉਹ ਪਾਲਕੀ ਆਪਣਾ ਥੜਾ ਸਾਹਿਬ ਬਣ ਰਿਹਾ ਵਿਚਾਲੇ, ਥੜਾ ਸਾਹਿਬ ਦੇ ਉੱਪਰ ਪਾਲਕੀ ਧਰਨੀ ਆ ਮਹਾਰਾਜ ਦੀ ਸਵਾਰੀ ਦਾ ਕਰਕੇ। ਤੇ ਇੱਥੇ ਸੇਵਾ ਚੱਲ ਰਹੀ ਹੈ ਦਰਬਾਰ ਸਾਹਿਬ ਦੇ ਵਿੱਚ। ਤੇ ਲੌਸਮੈਂਟ ਕਰੇ ਤੋਂ ਸਾਰੀ ਮਸ਼ੀਨਰੀ ਪਹੁੰਚ ਗਈ ਤੇ ਸੰਗਤਾਂ ਪਹੁੰਚ ਗਈਆਂ, ਛੋਟੇ ਬੱਚੇ ਵੀ ਸੇਵਾਦਾਰ ਪਹੁੰਚ ਗਏ।
ਤਿਆਰੀ ਇੱਥੇ ਦਰਬਾਰ ਸਾਹਿਬ 'ਚ ਚੱਲੀ ਜਾਂਦੀ ਹੈ। ਸੇਵਾਦਾਰਾਂ ਦੀ ਲੋੜ ਤਾਂ ਐਂ ਆ ਵੀ ਇਹ 2-4 ਦਿਨਾਂ ਦਾ ਕੰਮ ਨਹੀਂ ਹੁੰਦਾ, ਮਹੀਨਿਆਂ ਦੇ ਮਹੀਨੇ ਲੱਗ ਜਾਂਦੇ ਆ। ਤੇ ਜਗ੍ਹਾ ਬਹੁਤ ਆ, ਪੱਥਰ ਲਾਉਣ ਨੇ ਹਜੇ, ਰੋੜੀ ਕੁੱਟਣੀ ਹੈ, ਸਾਰਾ ਕੰਮ ਇਹ ਜਿਵੇਂ ਸੇਵਾਦਾਰ ਆਈ ਜਾਣਗੇ ਉਵੇਂ ਹੀ ਛੇਤੀ ਨਿਬੜੀ ਜਾਊਗਾ। ਆਹ ਖੌਂਚਾ ਤਾਂ ਬੁਲਾਉਣਾ ਪਿਆ, ਇੱਥੇ ਜਗ੍ਹਾ ਦੇ ਵਿੱਚ ਮਿੱਟੀ ਦੇ ਵਿੱਚ ਪਾਣੀ ਛੱਡਿਆ ਸੀ ਭਰਤ ਤੇ, ਵੀ ਮਿੱਟੀ ਬੈਠ ਜੂਗੀ, ਨੇ ਚੈੱਕ ਕਰਨਾ ਸੀ ਕਿਵੇਂ ਹੈ, ਤਾਂ ਕਰਕੇ ਖੌਂਚੇ ਨਾਲ ਹੁਣ ਗਾਰਾ ਗਾਰਾ ਕੱਢਿਆ ਜਾਂਦਾ। ਤੇ ਕੁਛ ਥੜਾ ਸਾਹਿਬ ਤੇ ਲੱਗੇ ਪਏ ਐ, ਮਿਸਤਰੀ ਲੱਗਿਆ ਪਿਆ ਬਿੰਦਰ। ਤੇ ਟਰੈਕਟਰ ਸਾਰੇ ਭਰਾਵਾਂ ਦੇ ਆ ਗਏ। ਆ ਜੋਨੀ ਢਾਲੀਵਾਲ ਦਾ ਟਰੈਕਟਰ ਆ ਗਿਆ ਤੇ ਗੁਰਪਿਆਰ ਸਿੱਧੂ ਦਾ ਖੌਂਚੇ ਵਾਲਾ ਆ ਗਿਆ ਆਸ਼ਾ, ਤੇ ਇੱਧਰ ਸਰਪੰਚ ਦਾ ਆ ਗਿਆ, ਪ੍ਰਧਾਨ ਦਾ, ਜਗਸੀਰ ਸਰਪੰਚ ਦਾ 60 ਫਾਰਮ। ਤੇ ਜਿਵੇਂ ਜਿਵੇਂ ਟਰੈਕਟਰ ਆਈ ਜਾਂਦੇ, ਬਸ ਲੋਡ ਪਈ ਜਾਂਦੀ, ਉਵੇਂ ਉਵੇਂ ਆਈ ਜਾਂਦੇ ਆ। ਕਾਕੇ ਸਿੱਧੂ ਦਾ ਆ ਗਿਆ, ਉਹ ਰੂਟਾਵੀਟਰ ਲੈ ਕੇ ਆਇਆ ਆਪਦਾ। ਤੇ ਉਦੋਂ ਬਾਅਦ ਕਰਾਹਾ ਲਾਉਣਾ, ਕੰਪਿਊਟਰ ਕਰਾਹਾ, ਉਹ ਜੱਗਾ ਬਾਗ ਵਾਲਿਆਂ ਦਾ ਤੇ ਸਿੱਖਾਂ ਦਾ, ਉਹ ਆਪਦਾ ਕਰਾਹਾ ਲੈ ਕੇ ਆਇਆ, ਕੰਪਿਊਟਰ ਕਰਾਹਾ, ਲੇਜ਼ਰ, ਸਾਰੇ ਹੀ ਕੰਮ ਤਿਆਰ ਹੋਈ ਜਾਂਦਾ ਬਸ। ਜਿਵੇਂ ਟਰੈਕਟਰ ਆਈ ਜਾਂਦੇ ਆ, ਗੁਰਪੰਥ ਦਾ ਪੰਥੇ ਦਾ ਟਰੈਕਟਰ ਵੀ ਆ ਗਿਆ, ਉਵੇਂ ਉਵੇਂ ਲੱਗੀ ਜਾਂਦੇ ਆ।
ਇਹਦੀ ਚੌੜਾਈ ਘੱਟ ਸੀਗੀ ਗੇਟ ਦੀ ਤੇ ਇਹਦੀ ਵੱਧ ਸੀ ਰੂਟਾਵੀਟਰ ਦੀ, ਕਾਕੇ ਦਾ ਰੂਟਾਵੀਟਰ ਸੀ। ਹੁਣ ਇਸ ਲੋਟ ਲਵਾਈ 'ਚ ਲੈ ਕੇ ਜਾਂਦੇ ਆ ਅੰਦਰ, ਫਿਰ ਉਦੋਂ ਬਾਅਦ ਰੂਟਾਵੀਟਰ ਫੇਰਨਗੇ, ਡਲੀ ਮਰ ਜਾਂਦੀ ਹੈ, ਡਲੀ ਮਾਰ ਕੇ ਫਿਰ ਉੱਤੋਂ ਦੀ ਲੇਜ਼ਰ ਕਰਾਹਾ ਲੱਗੂਗਾ, ਉਸ ਤੋਂ ਬਾਅਦ ਬਜਰੀ ਪਾਈ ਜਾਊਗੀ ਆਹ ਡਲਿਆਂ ਦੀ ਰੋੜੀ ਕੁੱਟ ਕੇ, ਤੇ ਫੇਰ ਪੱਥਰ ਲਾਉਣਾ। ਆਹ ਲੱਗਿਆ ਪਿਆ ਰੂਟਾਵੀਟਰ ਮਾਰਨ ਕਾਕਾ ਸਿੱਧੂ। ਤੇ ਹੁਣ ਰੂਟਾਵੀਟਰ ਦਾ ਇੱਥੋਂ ਕੰਮ ਨਿਮੇੜ ਕੇ ਫੇਰ ਕੰਪਿਊਟਰ ਕਰਾਹਾ ਲਿਆਊਗਾ ਜੱਗਾ ਬਾਗ ਵਾਲਾ। ਉਹ ਰਾਮੇ ਵਾਲਾ ਨਾ ਸਮਝ ਜਿਓ, ਜੱਗਾ ਬਾਗ ਵਾਲਾ ਸਾਡੇ ਤੇਜ ਸਿੱਖਾਂ ਦੇ ਵੱਜਦੇ ਆ ਇਹ, ਤੇਜ ਸਿੰਘ ਸਿੱਖ। ਆਹ ਗੁਰਪਿਆਰ ਦਾ ਟਰੈਕਟਰ ਹੈ। ਆਹ ਟਰੈਕਟਰ ਹੈ ਸਾਡੇ ਭਰਾ ਦਾ, ਗੁਰਪਿਆਰ ਸਿੱਧੂ ਦਾ। ਆਸ਼ਾ ਟਰੈਕਟਰ ਹੈ ਖੌਂਚੇ ਵਾਲਾ ਇਹ। ਇਹ ਹਰੇਕ ਬੰਦੇ ਦੇ ਹੱਥ 'ਚ ਜੱਸ ਨਹੀਂ ਹੁੰਦਾ, ਇਹ ਬੰਦੇ ਨੂੰ ਜਾਣਕਾਰੀ ਹੈਗੀ ਖੌਂਚੇ ਵਾਸਤੇ। ਆਹ ਜਿਹੜੀ ਜਗ੍ਹਾ ਹੈ, ਪੂਰੇ ਸੂਰੇ ਟਾਇਰ ਲੰਘਦੇ ਆ, ਖਹਿ ਖਹਿ ਕੇ ਲੰਘਦਾ ਟਰੈਕਟਰ। ਜਗ੍ਹਾ ਦੇਖ ਲਓ ਕਿੰਨੀ ਭੀੜੀ ਹੈ, ਪਰ ਫੇਰ ਵੀ ਸਾਰੀ ਮਿੱਟੀ ਇਹਦੇ ਵਿੱਚੋਂ ਕੱਢੂਗਾ ਇਹ। ਤੇ ਇੱਧਰ ਬਰਲਾਜ ਖਿੱਚੀ ਜਾਂਦਾ ਕਰਾਹੇ ਨਾਲ, ਉੱਧਰ ਲਈ ਜਾਂਦਾ ਖਿੱਚ ਖਿੱਚ ਕੇ ਕਰਾਹੇ ਨਾਲ, ਤੇ ਗੁਰਪਿਆਰ ਇੱਧਰੋਂ ਲਿਆਈ ਜਾਂਦਾ ਜਿਹੜੀ ਭੀੜੀ ਜਗ੍ਹਾ। ਆਹ ਤਾਰੀ ਵਰਗੇ ਸਾਰੇ ਆ ਗਏ ਬਸ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਸੇਵਾਦਾਰਾਂ ਨੂੰ, ਉਵੇਂ ਉਵੇਂ ਆਈ ਜਾਂਦੇ ਨੇ। ਆਹ ਤਾਂ ਹੁਣ ਵਿਹਲੀ ਰੁੱਤ ਆ, ਤਾਂ ਕਰਕੇ ਕੰਮ ਸਟਾਰਟ ਕਰ ਲਿਆ ਸੀ। ਜਿਹੜੇ ਭਰਾ ਵਿਹਲੇ ਜੇ ਆ ਹੁਣ ਤੇ ਸਾਰੇ ਤੁਰੇ ਆਓ, ਕੰਮ ਉਹ ਜਿਹਾ ਛੇਤੀ ਨਿਬੜ ਜੂ। ਫਿਰ ਉਲਝ ਜਾਣਗੇ ਕਣਕਾਂ 'ਚ, ਕੋਈ ਤੂੜੀ ਬਣਾਊਗਾ, ਕੋਈ ਕਣਕ। ਆਹ ਜੋਨੀ ਵੀ ਲੱਗਿਆ ਪਿਆ ਇੱਧਰ ਕਟਾਈ ਕਰਨ। ਸਾਫ਼ ਸਫਾਈ ਪੂਰੀ ਹੋ ਗਈ ਕਰਾਹਾ ਲਾਏ ਤੋਂ, ਕੰਪਿਊਟਰ ਕਰਾਹਾ ਲੱਗਿਆ ਸੀ। ਤੇ ਹੁਣ ਇਹਦੀ ਕਟਾਈ ਕਰਕੇ ਮਸ਼ੀਨਾਂ ਨਾਲ, ਬਿਜਲੀ ਵਾਲੀਆਂ ਮਸ਼ੀਨਾਂ, ਕਾਕੇ ਵਰਗੇ ਪਾਸੇ ਕਰੀ ਜਾਂਦੇ ਮਿੱਟੀ ਜਿਹੜੀ ਕੰਧਾਂ ਨਾਲ ਹੈ, ਕਟਾਈ ਕਰਨ ਦੇ ਮਾਰੇ। ਤੇ ਉਸ ਤੋਂ ਬਾਅਦ ਬਜਰੀ ਸਾਰੀ ਕੁੱਟਦੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ।
ਆਹ ਮਸ਼ੀਨ ਹੈ, ਆਪੇ ਚੱਲੀ ਜਾਂਦੀ ਹੈ, ਇਹ ਕਿਹੜਾ ਵਿੱਚ ਵੱਜਦੀ ਕਾਹੇ ਦੇ। ਸਿੱਧੀ ਲਾਈਨ 'ਚ ਦੇਖ ਕਟਾਈ ਵਧੀਆ ਹੁੰਦੀ ਹੈ, ਦੋ ਵਾਰੀ ਕਟਾਈ ਕਰੀ ਜਾਊਗੀ। ਤੇ ਇੱਧਰ ਹੁਣ ਗੁਰਦੁਆਰੇ ਦੇ ਬੈਕ ਸਾਈਡ ਤੇ ਜਿਹੜੇ ਡਲੇ ਸਿੱਟੇ ਸੀ ਫਾਲਤੂ ਕਰਕੇ ਜਦੋਂ ਆਪਾਂ ਦਰਬਾਰ ਸਾਹਿਬ ਬਣਾਇਆ, ਉਹ ਸਾਰਿਆਂ ਦੀ ਕਟਾਈ ਚੱਲੀ ਜਾਂਦੀ ਹੁਣ। ਆਹ ਸਾਰੇ ਭਰਾ ਇੱਥੇ ਸੇਵਾ ਤੇ ਪਹੁੰਚ ਗਏ, ਲੱਗੇ ਪਏ। ਮਸ਼ੀਨਾਂ ਦੋ ਐ, ਇੱਕ ਮਸ਼ੀਨ ਉੱਧਰ ਖੜ੍ਹੀ ਹੈ ਤੇ ਚੌਥੀ ਟਰਾਲੀ ਭਰੀ ਜਾਂਦੇ, ਤਿੰਨ ਭਰ ਗਈਆਂ ਸੀ ਟਰਾਲੀਆਂ ਹੁਣ। ਆਹ ਸਾਰੇ ਲੱਗੇ ਪਏ ਸੇਵਾਦਾਰ, ਉੱਧਰ ਮੇਰੀਆਂ ਭੈਣਾਂ ਵੀ ਲੱਗੀਆਂ ਪਈਆਂ। ਤੇ ਇਸ ਤਰ੍ਹਾਂ ਹੀ ਚੱਲੀ ਜਾਓ, ਜਿਹੜੇ ਸੇਵਾਦਾਰ ਨਹੀਂ ਪਹੁੰਚੇ ਉਹ ਪਹੁੰਚੋ। ਇੱਕ ਦਿਨ ਨਹੀਂ ਟਾਈਮ ਹੁੰਦਾ, ਦੂਸਰੇ ਦਿਨ ਆ ਜਾਓ। ਬਾਕੀ ਤੁਹਾਨੂੰ ਭਰਾ ਨੇ ਦੱਸ ਹੀ ਦਿੱਤਾ ਹਰਬੰਸ ਸਿੰਘ ਕਾਲੇ ਨੇ ਕਿੰਨੀ ਉਚਾਈ ਚੜਾਈ ਹੈ।